ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਭਾਜੀ, ਗਾਇਕੀ ਦਾ ਸ਼ੌਂਕ ਇੱਦਾਂ ਪਿਆ ਜੀ, ਇਹ ਸਾਡੇ ਨਾ ਜੀ ਪਿੱਛੋਂ ਦਾਦੇ ਪੜਦਾਦਿਆਂ ਤੋਂ ਹੀ ਪਿਤਲੀ ਜਿਹੜਾ ਬੈਂਡ ਬਾਜਾ ਹੁੰਦਾ, ਉਹਨਾਂ ਕੰਮ ਸੀਗਾ ਜੀ, ਤੇ ਗਾਇਕੀ ਦਾ ਵੀ ਸੀਗਾ ਜੀ। ਜਿੱਦਾਂ ਇਹ ਗਾਉਣਾ ਤਾਂ ਮੈਂ ਸ਼ੁਰੂ ਤੋਂ ਸੀਗਾ ਭਾਈ, ਛੋਟਾ ਜਿਹਾ ਹੁੰਦਾ, ਪਰ ਗਾਉਣ ਦਾ ਸ਼ੌਂਕ ਭਾਈ ਹੁਣ ਮੈਨੂੰ ਜ਼ਿਆਦਾ ਪਿਆ। ਜਦੋਂ ਮੈਂ 10 ਕੁ ਸਾਲ ਦਾ ਸੀ, ਉਦੋਂ ਮੈਨੂੰ ਜ਼ਿਆਦਾ ਹੋਇਆ ਵੀ ਯਾਰ ਮੈਂ ਇੱਕ, ਮੇਰਾ ਪੜ੍ਹਾਈ 'ਚ ਭਾਈ ਦਿਮਾਗ ਨਹੀਂ ਚੱਲਿਆ ਸੀਗਾ। ਤੁਹਾਨੂੰ ਪਤਾ ਜਦੋਂ ਭਾਈ ਟੈਨਸ਼ਨਾਂ ਹੋਣ ਹਨਾ ਜੀ ਸਿਰ ਤੇ, ਨਹੀਂ ਪੜ੍ਹਿਆ ਜਾਂਦਾ ਬੰਦੇ ਤੋਂ। ਅੱਲਾ ਵੇ। ਹੋ ਜ਼ਿੰਦਗੀ ਸਿੱਧੀ ਕਰ ਦਿੰਦਾ, ਹੋ ਜ਼ਿੰਦਗੀ ਸਿੱਧੀ ਕਰ ਦਿੰਦਾ, ਸਭ ਕੁਝ ਪੁੱਠਾ ਹੀ ਰਹਿ ਗਿਆ। ਓ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਨਾ ਦਿੱਤਾ ਪਿਆਰ, ਨਾ ਦਿੱਤਾ ਸਕੂਨ, ਸਾਡੀਆਂ ਰਗਾਂ 'ਚ ਕਾਲਾ ਖੂਨ। ਹੋ ਦਿਲ ਸਾਡਾ ਟੁੱਟਿਆ, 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 ਟੁੱਟਾ ਹੀ ਰਹਿ ਗਿਆ। ਓ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ। ਵੱਡੇ ਵੱਡੇ ਆਰਟਿਸਟਾਂ ਦੇ ਨਾਲ ਵੀ ਕੰਮ ਕੀਤਾ, ਨਾਮੀ ਸਿੰਗਰਾਂ ਦੇ ਨਾਲ, ਪਿੱਛੇ ਗਿਆ, ਕੋਰਸ ਕੀਤਾ ਜਾਂ ਪਿੱਛੇ ਘੁੰਮਿਆ ਸਾਰਿਆਂ ਦੇ, ਬਥੇਰਿਆਂ ਨੂੰ ਕਿਹਾ ਵੀ ਹੈਲਪ ਕਰੋ, ਕੰਪਨੀਆਂ ਨੂੰ ਕਿਹਾ ਹਨਾ ਜੀ। ਬਸ ਭਾਜੀ ਫੇਰ ਮੌਕਾ ਨਹੀਂ ਮਿਲਿਆ ਕਦੇ ਹਜੇ ਤੱਕ ਬਸ। ਇੱਦਾਂ ਹੀ ਭਾਜੀ ਬਸ ਵੀ ਆਪਾਂ ਧੱਕੇ ਧੁੱਕੇ ਖਾਧੇ, ਲੇਬਰ ਵੀ ਕੀਤੀ ਜੀ ਮੈਂ, ਕੰਮ ਵੀ ਕੀਤੇ, ਦਿਹਾੜੀਆਂ ਵੀ ਕੀਤੀਆਂ, ਸਾਰੇ ਕੰਮ ਕੀਤੇ।
ਕਹਿੰਦੇ ਨੇ ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜ਼ੀ। ਘਰੋਂ ਤਾਂ ਨਿਕਲੇ ਸੀ ਸਟਾਰ ਬਣਨ ਵਾਸਤੇ, ਲੇਕਿਨ ਤਕਦੀਰ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜੀ ਹਾਂ, ਅਸੀਂ ਅੱਜ ਤੁਹਾਨੂੰ ਜਿਸ ਵੀਰ ਦੇ ਨਾਲ ਮਿਲਾਉਣ ਵਾਸਤੇ ਲੈ ਕੇ ਆਏ ਹਾਂ, ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਹਾਲਾਂਕਿ ਘਰੋਂ ਜ਼ਰੂਰ ਸਟਾਰ ਬਣਨ ਵਾਸਤੇ ਨਿਕਲੇ ਸੀਗੇ, ਲੇਕਿਨ ਹਾਲਾਤਾਂ ਦੇ ਅੱਗੇ ਜ਼ੋਰ ਨਾ ਚੱਲਿਆ, ਤਾਂ ਅੱਜ ਲੁਧਿਆਣੇ ਤੋਂ ਨਿਕਲ ਕੇ ਗੁਰੂ ਨਗਰੀ ਵਿਖੇ ਪਹੁੰਚੇ ਨੇ, ਲੇਕਿਨ ਸੜਕਾਂ ਦੇ ਉੱਤੇ ਖੜ੍ਹ ਕੇ ਆਪਣਾ ਜਿਹੜਾ ਸ਼ੌਂਕ ਪੂਰਾ ਕਰ ਰਹੇ ਨੇ। ਵਿੱਕੀ ਜੀ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਤਾਂ ਵਿੱਕੀ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਹਾਲਾਤ ਜਿੱਦਾਂ ਤੁਸੀਂ ਦੱਸੇ ਕਾਫੀ ਨਾਜ਼ੁਕ ਸੀਗੇ ਘਰ ਦੇ, ਤਾਂ ਗਾਇਕੀ ਦਾ ਸ਼ੁਰੂ ਤੋਂ ਸ਼ੌਂਕ ਸੀਗਾ?
ਹਾਂਜੀ ਭਾਜੀ, ਇਹ ਨਾ ਭਾਜੀ ਮੈਨੂੰ ਬਚਪਨ ਤੋਂ ਸੀਗਾ ਜੀ ਸ਼ੌਂਕ, ਤੇ 5-6 ਸਾਲ ਦਾ ਸੀ ਉਦੋਂ ਮੈਨੂੰ ਭਾਜੀ ਸ਼ੌਂਕ ਸੀਗਾ ਗਾਉਣ ਦਾ ਜੀ। ਹਾਂਜੀ।
ਤੇ ਸਾਰਿਆਂ ਨਾਲੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ ਭਾਜੀ। ਮੈਂ ਤੁਹਾਡਾ ਬੜਾ ਧੰਨਵਾਦ ਕਰਦਾ, ਤੁਸੀਂ ਭਾਜੀ ਮੇਰੀ ਇੰਟਰਵਿਊ ਕੀਤੀ ਹਨਾ ਜੀ, ਤੇ ਮੈਨੂੰ ਸਾਰੀ ਆਡੀਅੰਸ ਦੇ ਸਾਹਮਣੇ ਲੈ ਕੇ ਆਏ ਹਨਾ ਜੀ, ਤੇ ਤੁਹਾਡਾ ਮੈਂ ਬੜਾ ਜ਼ਿਆਦਾ ਧੰਨਵਾਦ ਕਰਦਾ ਜੀ ਤੇ ਸਾਰੀ ਪਬਲਿਕ ਦਾ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕਦੋਂ ਤੋਂ ਗਾਇਕੀ ਦਾ ਸ਼ੌਂਕ ਪਿਆ, ਘਰ ਦੇ ਹਾਲਾਤ ਕਿੱਦਾਂ ਦੇ ਨੇ?
ਭਾਜੀ, ਗਾਇਕੀ ਦਾ ਸ਼ੌਂਕ ਇੱਦਾਂ ਪਿਆ ਜੀ, ਇਹ ਸਾਡੇ ਨਾ ਜੀ ਪਿੱਛੋਂ ਦਾਦੇ ਪੜਦਾਦਿਆਂ ਤੋਂ ਹੀ ਪਿਤਲੀ ਜਿਹੜਾ ਬੈਂਡ ਬਾਜਾ ਹੁੰਦਾ, ਉਹਨਾਂ ਕੰਮ ਸੀਗਾ ਜੀ, ਤੇ ਗਾਇਕੀ ਦਾ ਵੀ ਸੀਗਾ ਜੀ ਜਿੱਦਾਂ। ਤੇ ਉੱਥੋਂ ਹੀ ਬਸ ਜੀ ਫਿਰ ਡੈਡੀ ਵੀ ਮੇਰੇ ਮਤਲਬ ਢੋਲ ਪਲੇ ਕਰ ਲੈਂਦੇ ਸੀਗੇ ਜੀ, ਮਜੀਸ਼ੀਅਨ ਸੀਗੇ। ਤੇ ਬਾਕੀ ਆਪਣਾ ਪਹਿਲਾਂ ਕਾਫੀ ਸਮੇਂ ਪਹਿਲਾਂ ਮਤਲਬ ਪੁਲਿਸ ਦੀ ਨੌਕਰੀ 'ਚ ਵੀ ਕਰਦੇ ਸੀ, ਪੁਲਿਸ 'ਚ ਵੀ ਸੀਗੇ ਹਨਾ ਜੀ। ਐਦਾਂ ਹੀ ਬਸ ਦੇਖ ਦੇਖ ਕੇ ਸ਼ੌਂਕ ਪੈ ਗਿਆ ਜੀ। ਛੋਟਾ ਹੁੰਦਾ ਸੀਰੀਅਸ ਨਹੀਂ ਲਿਆ ਜੀ, ਪਤਾ ਨਹੀਂ ਸੀ ਵੀ ਗਾਇਕ ਸਿੰਗਰ ਹੀ ਬਣਨਾ ਹਨਾ ਜੀ। ਤੇ ਫਿਰ ਇਹ ਮੇਰਾ ਜਿਹੜਾ ਪੱਕਾ ਸ਼ੌਂਕ ਪੂਰਾ ਮਤਲਬ ਮੈਂ ਸੋਚਿਆ ਹੀ ਬਣਨਾ, 10 ਸਾਲ ਦੀ ਉਮਰ 'ਚ ਮੈਂ ਸੋਚਿਆ ਸੀਗਾ ਜੀ ਵੀ ਮੈਂ ਬਣਨਾ, ਸਿੰਗਰ ਬਣਨਾ ਜੀ। ਹਾਂਜੀ।
ਤਾਂ ਉਸ ਤੋਂ ਬਾਅਦ ਘਰਦਿਆਂ ਦੀ ਕਿੰਨੀ ਕੁ ਸਪੋਰਟ ਸੀਗੀ, ਘਰ ਦੇ ਕੀ ਹਾਲਾਤ?
ਘਰਦਿਆਂ ਹੀ ਦੇਖੋ ਜੀ, ਛੋਟੇ ਜਿਹੇ ਹੁੰਦੇ ਜਦੋਂ ਸੀਗਾ ਮੈਂ 5 ਕੁ 6 ਸਾਲ ਦਾ, ਉਦੋਂ ਮੰਮੀ ਡੈਥ ਹੋ ਗਈ ਸੀਗੀ ਜੀ। ਤੇ ਦੱਸਦੇ ਹੋਏ ਬੜਾ ਦੁੱਖ ਹੁੰਦਾ ਭਾਜੀ, ਪਰ ਦੱਸਣਾ ਵੀ ਪੈਣਾ ਭਾਈ, ਇਹ ਸੱਚਾਈ ਹਨਾ ਜੀ। ਤੇ 2014 ਦੇ ਵਿੱਚ ਜੀ ਮੇਰੇ ਇੱਕ ਬ੍ਰਦਰ ਦੀ ਡੈਥ ਹੋ ਗਈ ਸੀ ਤੇ ਡੈਡੀ ਜੀ ਦੀ ਡੈਥ ਹੋ ਗਈ ਸੀ ਹਨਾ ਜੀ। ਤੇ 2019 ਦੇ ਵਿੱਚ ਮੇਰੀ ਜੀ ਦਾਦੀ ਜੀ ਦੀ ਡੈਥ ਹੋ ਗਈ ਸੀ। ਦਾਦਾ ਜੀ ਦੀ ਸ਼ਾਇਦ 8 ਦੇ ਵਿੱਚ ਹੋਈ, ਦਾਦਾ ਜੀ ਦਾ ਇੰਨਾ ਪਤਾ ਨਹੀਂ, ਪਰ 8 ਦੇ ਕਰੀਬ ਹੀ ਹੋਈ ਸੀ ਉਹਨਾਂ ਦੀ ਵੀ। ਉਦੋਂ ਹੀ ਮੈਂ ਛੋਟਾ ਹੀ ਹੁੰਦਾ ਸੀਗਾ ਜੀ। ਬਸ ਭਾਈ ਗਾਉਣ ਦਾ ਸ਼ੌਂਕ ਇੱਦਾਂ ਕਿ ਭਾਜੀ ਪਿਆ, ਇਹ ਗਾਉਣਾ ਤਾਂ ਮੈਂ ਸ਼ੁਰੂ ਤੋਂ ਸੀਗਾ ਭਾਈ, ਛੋਟਾ ਜਿਹਾ ਹੁੰਦਾ, ਪਰ ਗਾਉਣ ਦਾ ਸ਼ੌਂਕ ਭਾਈ ਹੁਣ ਮੈਨੂੰ ਜ਼ਿਆਦਾ ਪਿਆ। ਜਦੋਂ ਮੈਂ 10 ਕੁ ਸਾਲ ਦਾ ਸੀ, ਉਦੋਂ ਮੈਨੂੰ ਜ਼ਿਆਦਾ ਹੋਇਆ ਵੀ ਯਾਰ ਮੈਂ ਇੱਕ, ਮੇਰਾ ਪੜ੍ਹਾਈ 'ਚ ਭਾਈ ਦਿਮਾਗ ਨਹੀਂ ਚੱਲਿਆ ਸੀਗਾ। ਤੁਹਾਨੂੰ ਪਤਾ ਜਦੋਂ ਭਾਈ ਟੈਨਸ਼ਨਾਂ ਹੋਣ ਹਨਾ ਜੀ ਸਿਰ ਤੇ, ਨਹੀਂ ਪੜ੍ਹਿਆ ਜਾਂਦਾ ਬੰਦੇ ਤੋਂ। ਮੈਨੂੰ ਸੀਗਾ ਭਾਜੀ ਵੀ ਮੈਂ ਕੁਛ ਵੱਡਾ ਮੁਕਾਮ ਹਾਸਲ ਕਰਾਂ ਹਨਾ ਜੀ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂ, ਆਪਣੇ ਬੇਬੇ ਬਾਪੂ ਦਾ ਨਾਮ ਰੋਸ਼ਨ ਕਰਾਂ ਜੀ, ਆਪਣੇ ਇਲਾਕੇ ਦਾ, ਆਪਣੇ ਰਿਸ਼ਤੇਦਾਰਾਂ ਦਾ, ਸਾਰਿਆਂ ਦਾ, ਪੰਜਾਬ ਦਾ ਵੀ ਨਾਮ ਉੱਚਾ ਲੈ ਕੇ ਜਾਣਾ ਹਨਾ ਜੀ। ਤੇ ਬਾਈ ਇਹ ਸੋਚ ਰੱਖ ਕੇ ਭਾਜੀ ਆਪਾਂ ਮੈਂ ਗਾਉਂਦਾ ਰਿਹਾ, ਗਾਉਂਦਾ ਰਿਹਾ ਬਸ। ਹੁਣ ਗਾਉਂਦੇ ਗਾਉਂਦੇ ਭਾਜੀ ਵੱਡੇ ਵੱਡੇ ਆਰਟਿਸਟਾਂ ਦੇ ਨਾਲ ਵੀ ਕੰਮ ਕੀਤਾ, ਨਾਮੀ ਸਿੰਗਰਾਂ ਦੇ ਨਾਲ, ਪਿੱਛੇ ਗਿਆ, ਕੋਰਸ ਕੀਤਾ ਜਾਂ ਪਿੱਛੇ ਘੁੰਮਿਆ ਸਾਰਿਆਂ ਦੇ, ਬਥੇਰਿਆਂ ਨੂੰ ਕਿਹਾ ਵੀ ਹੈਲਪ ਕਰੋ, ਕੰਪਨੀਆਂ ਨੂੰ ਕਿਹਾ ਹਨਾ ਜੀ। ਬਸ ਭਾਜੀ ਫਿਰ ਮੌਕਾ ਨਹੀਂ ਮਿਲਿਆ ਕਦੇ ਹਜੇ ਤੱਕ। ਬਸ ਇਹੀ ਇੱਦਾਂ ਹੀ ਕਦੇ ਕਿਤੇ ਗਾ ਤਾ ਅੰਮ੍ਰਿਤਸਰ ਦੇ ਵਿੱਚ ਚੌਂਕ 'ਚ, ਕਦੇ ਕਿਤੇ ਗਾ ਤਾ ਜੀ। ਹਾਂਜੀ।
ਸਟੈਂਡਿੰਗ ਤੁਸੀਂ ਹਰ ਚੌਂਕ 'ਚ ਜਾ ਕੇ ਜਿਹੜਾ ਖੜ੍ਹ ਕੇ ਗਾਉਂਦੇ?
ਹਾਂਜੀ ਭਾਜੀ, ਮੈਂ ਖੜ੍ਹ ਕੇ ਗਾਉਂਦਾ ਜੀ।
ਸਭ ਤੋਂ ਪਹਿਲਾਂ ਤਾਂ ਜਿਹੜੇ ਦਰਸ਼ਕ ਦੇਖ ਰਹੇ ਨੇ, ਇੱਕ ਵਾਰੀ ਉਹਨਾਂ ਨੂੰ ਆਪਣੀ ਆਵਾਜ਼ ਸੁਣਾਓ, ਕੋਈ ਗੀਤ ਜਿਹੜਾ ਕੋਈ ਸੁਣਾਉਣਾ ਚਾਹੋ।
ਹਾਂਜੀ, ਇੱਕ ਮਾਂ ਤੇ ਸੌਂਗ ਸੀਗਾ ਜੀ, ਮੈਨੂੰ ਬੜਾ ਵਧੀਆ ਲੱਗਦਾ ਜੀ। ਇੱਦਾਂ ਸੀ, ਕਹਿੰਦਾ ਜੀ, ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਹਾਂਜੀ।
ਤਾਂ ਵਿੱਕੀ ਜੀ, ਹੋਰ ਵੀ ਕੁਝ ਅਗਰ ਸੁਣਾਉਣਾ ਚਾਹੋ, ਕਿਉਂਕਿ ਜਿਹੜੇ ਆਡੀਅੰਸ ਦੇਖ ਰਹੀ ਹੈ, ਆਵਾਜ਼ ਬਹੁਤ ਸੋਹਣੀ ਹੈ ਤੁਹਾਡੀ, ਹੋਰ ਵੀ ਕੋਈ ਇੱਕ ਅੱਧਾ ਗੀਤ?
ਹਾਂਜੀ, ਜ਼ਰੂਰ। ਇੱਕ ਜੀ ਮੇਰੇ ਦਿਲ ਦੇ ਕਰੀਬੀ ਬੜਾ ਵਧੀਆ Song ਆ ਜੀ। ਵਾਕਈ ਮੇਰੀ ਵਾਰੀ ਤੇ ਸ਼ਾਇਦ ਰੱਬ ਸੁੱਤਾ ਰਹਿ ਗਿਆ ਜੀ, ਪਰ ਹੁਣ ਮੈਂ ਰੱਬ ਅੱਗੇ ਵੀ ਕਹਿਣਾ ਹੁੰਦਾ ਵੀ ਰੱਬਾ ਪਰਮਾਤਮਾ, ਹੁਣ ਤਾਂ ਅੱਖਾਂ ਖੋਲ੍ਹ ਲਾ ਸਾਡੀ, ਹੁਣ ਸਾਨੂੰ ਮਾੜਾ ਮੋਟਾ ਅੱਗੇ ਕਰ, ਹਨਾ ਜੀ। ਕਿੰਨਾ ਟਾਈਮ ਹੋ ਗਿਆ ਗਾਉਂਦਿਆਂ ਨੂੰ, ਸਟਰਗਲ ਕਰਦਿਆਂ ਨੂੰ, ਹਨਾ ਜੀ। ਹੁਣ ਤਾਂ ਰੱਬ ਨੂੰ ਵੀ ਦੇਖਣਾ ਪੈਣਾ ਸਾਡੇ ਵੱਲ ਜੀ। ਮਿਹਨਤ ਕਰਦੇ ਹਾਂ ਆਪਾਂ, ਕਿਹੜਾ ਵੀ ਚੋਰੀ ਠੱਗੀ ਕਰਦੇ, ਹਨਾ ਜੀ। ਤੇ ਇੱਕ ਫਿਰ ਮੇਰਾ ਦਿਲ ਦੇ ਕਰੀਬੀ Song ਸੀਗਾ, ਇੱਦਾਂ ਹੀ ਕਹਿੰਦਾ, ਅੱਲਾ ਵੇ, ਅੱਲਾ ਵੇ, ਹੋ ਜ਼ਿੰਦਗੀ ਸਿੱਧੀ ਕਰ ਦਿੰਦਾ, ਹੋ ਜ਼ਿੰਦਗੀ ਸਿੱਧੀ ਕਰ ਦਿੰਦਾ, ਸਭ ਕੁਝ ਪੁੱਠਾ ਹੀ ਰਹਿ ਗਿਆ। ਓ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਨਾ ਦਿੱਤਾ ਪਿਆਰ, ਨਾ ਦਿੱਤਾ ਸਕੂਨ, ਸਾਡੀਆਂ ਰਗਾਂ 'ਚ ਕਾਲਾ ਖੂਨ। ਹੋ ਦਿਲ ਸਾਡਾ ਟੁੱਟਿਆ, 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 ਟੁੱਟਾ ਹੀ ਰਹਿ ਗਿਆ। ਓ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ।
ਤਾਂ ਹੁਣ ਤੱਕ ਕਿਹੜੇ ਸਿੰਗਰ ਨੂੰ ਹੁਣ ਤੱਕ ਕਿੱਥੇ ਮਿਲੇ ਆ?
ਦੇਖੋ ਭਾਜੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਜੀ, ਤੇ ਹਨਾ ਜੀ, ਮਿਲਿਆ ਭਾਜੀ, ਸੈਲੀਬ੍ਰਿਟੀ ਬੰਦਿਆਂ ਨੂੰ ਮਿਲਿਆ, ਵਧੀਆ ਵਧੀਆ ਸਿੰਗਰਾਂ ਨੂੰ, ਹਨਾ ਜੀ, ਨਾਮੀ ਸਿੰਗਰ ਜਿਹੜੇ ਸੁਰੀਲੇ ਸਿੰਗਰ ਵੀ ਹੈਗੇ ਵਿੱਚ, ਤੇ ਅੱਜ ਕੱਲ੍ਹ ਦੇ ਵੀ ਹੈਗੇ, ਹਨਾ ਜੀ, ਵਧੀਆ ਕੰਪਨੀਆਂ ਵੀ ਹੈਗੀਆਂ ਭਾਜੀ। ਬਸ ਭਾਜੀ, ਕਿਸੇ ਨੇ ਇਹ ਵੀ ਮਤਲਬ ਭਾਜੀ ਸਪੋਰਟ ਨਹੀਂ ਕੀਤੀ ਅਸਲ ਜਿੱਦਾਂ ਕਰਨੀ ਚਾਹੀਦੀ। ਜਿੱਦਾਂ ਕਿ ਮੈਂ ਕਈਆਂ ਦੇ ਪਿੱਛੇ ਜਾਂਦਾ ਸੀ ਬੈਕ ਕੋਰਸ ਕਰਨ, ਹਨਾ ਜੀ, ਤੇ ਕੈਮਰੇ ਦੇ ਮੂਹਰੇ ਨਹੀਂ ਭਾਜੀ ਕਿਸੇ ਨੇ ਅੱਜ ਤੱਕ ਲੈ ਕੇ ਆਂਦਾ ਵੀ ਹਾਂ ਯਾਰ ਤੂੰ ਵੀ ਗਾ। ਮੈਂ ਭਾਜੀ ਇਹ ਸੋਚ ਰੱਖ ਕੇ ਚੱਲਿਆ ਸੀ ਵੀ ਯਾਰ ਸਾਰੇ ਮੇਰੇ ਆਪਣੇ ਆ, ਵੀ ਜਿੰਨਾ ਮੈਂ ਕੰਮ ਕਰਦਾ। ਗੱਲ ਪੈਸਿਆਂ ਦੀ ਵੀ ਨਹੀਂ ਸੀ, ਮੈਂ ਪੈਸਿਆਂ ਕਰਕੇ ਕਿਸੇ ਨਾਲ ਜਾਂਦਾ ਸੀ। ਮੈਨੂੰ ਇਹ ਸੀ ਵੀ ਯਾਰ ਚਲੋ ਇਹਨਾਂ ਦੇ ਨਾਲ ਜਾ ਕੇ ਮੇਰਾ ਹੀ ਮਾੜਾ ਮੋਟਾ ਨਾਂ ਬਣ ਜੂਗਾ, ਜਾਂ ਮੈਨੂੰ ਕਿਤੇ ਮਾੜਾ ਮੋਟਾ ਸਟੇਜ ਤੇ ਗਵਾ ਦੇਣਗੇ, ਹਨਾ ਜੀ, ਇੱਦਾਂ ਹੀ ਕਿਤੇ ਰੱਬ ਚਲੋ ਮੇਰੀ ਸੁਣ ਲੂਗਾ ਗਰੀਬ ਦੀ, ਹਨਾ ਜੀ। ਪਰ ਭਾਜੀ ਅਗਲੇ ਜ਼ਿਆਦਾ ਜਾਂ ਮੇਰੀ ਕਿਸਮਤ ਹੀ ਭਾਜੀ ਖਰਾਬ ਆ, ਜਾਂ ਅਗਲਾ ਹੀ ਨਹੀਂ ਚਾਹੁੰਦਾ ਸੀ ਵੀ ਇਹ ਮੂਹਰੇ ਆਵੇ, ਹਨਾ ਜੀ। ਇਸ ਕਰਕੇ ਭਾਜੀ ਫਿਰ ਆਪਾਂ ਕਰਿਆ ਕੰਮ ਤੇ ਚਲੋ ਉਹ ਉਹਨਾਂ ਦੀ ਮਰਜ਼ੀ ਆ, ਨਹੀਂ ਕੀਤਾ ਹਨਾ, ਜਾਂ ਮੇਰੀ ਕਿਸਮਤ ਇੱਦਾਂ ਦੀ ਆ ਹਨਾ ਜੀ।
ਫੇਵਰੇਟ ਸਿੰਗਰ ਕਿਹੜਾ ਤੁਹਾਡਾ?
ਫੇਵਰੇਟ ਸਿੰਗਰ ਭਾਜੀ ਦੇਖੋ, ਮੈਂ ਸਾਰਿਆਂ ਨੂੰ ਸੁਣਦਾ ਜੀ, ਤੇ ਜ਼ਿਆਦਾ ਮੰਨੇ ਪਰਮੰਨੇ ਗਾਇਕੀ ਦੇ ਵਿੱਚ ਤਾਂ ਮੈਂ ਨੁਸਰਤ ਸਾਹਿਬ ਜੀ ਨੂੰ ਮੰਨਦਾ ਜੀ, ਉਸਤਾਦ ਨੁਸਰਤ ਫਤਿਹ ਅਲੀ ਖਾਨ ਜੀ, ਕਿਉਂਕਿ ਉਹ ਬਾਦਸ਼ਾਹ, ਕਲਾਕਾਰੀ ਦੇ ਬਾਦਸ਼ਾਹ ਬੰਦੇ ਆ ਜੀ।
ਉਹਨਾਂ ਦਾ ਕੋਈ ਗੀਤ ਆਂਦਾ ਹੈ?
ਹਾਂਜੀ, ਕਵਾਲੀਆਂ ਉਹਨਾਂ ਦੀ ਮੈਂ ਜ਼ਰੂਰ ਗਾਊਂਗਾ ਜੀ। ਇੱਦਾਂ ਜੀ ਕਹਿੰਦਾ, हो तुम्हें दिल लगी भूल जानी पड़ेगी, मोहब्बत की राहों में आकर तो देखो, हो तुम्हें दिल लगी भूल जानी पड़ेगी, मोहब्बत की राहों में आकर तो देखो, तड़फने पे मेरे ना फिर तुम हंसोगे, कभी दिल किसी से लगा कर तो देखो। ਆਹ ਵਾਲੀ ਕਵਾਲੀ ਜੀ।
ਬਹੁਤ ਵਧੀਆ ਆਵਾਜ਼ ਹੈ। ਲੇਕਿਨ ਘਰੋਂ ਕਿੰਨੀ ਕੁ ਸਪੋਰਟ ਹੈਗੀ ਆ ਹੁਣ ਵਿੱਕੀ ਤੁਹਾਨੂੰ?
ਘਰੋਂ ਭਾਜੀ ਮੈਂ ਇਕੱਲਾ ਹੀ ਆ ਜੀ, ਤੇ ਇੱਕ ਮੇਰਾ ਬ੍ਰਦਰ ਆ ਜੀ, ਉਹਦਾ ਨਾਮ ਬੱਬੂ ਆ ਜੀ। ਕਬੱਡੀ ਦਾ ਵੀ ਸ਼ੌਂਕ ਰੱਖਦਾ ਜੀ, ਉਹ ਵੀ ਵਿਚਾਰਾ ਮੇਰੇ ਵਾਂਗੂ ਹੀ ਮਜਬੂਰੀਆਂ ਦਾ ਦੱਬਿਆ। ਮੈਂ ਵੀ ਇੰਨੇ ਜੋਗਾ ਹੈ ਨਹੀਂ ਭਾਜੀ ਕਿ ਮੈਂ ਉਹਦਾ ਸ਼ੌਂਕ ਪੂਰਾ ਕਰ ਸਕਾਂ ਕਬੱਡੀ ਖੇਡਣ ਦਾ, ਹਨਾ ਜੀ। ਤੇ ਬਾਕੀ ਵਾਹਿਗੁਰੂ ਚਾਹਵੇ, ਭੋਲਾਨਾਥ ਚਾਹਵੇ ਤਾਂ ਜ਼ਰੂਰ ਮੈਂ ਭਰਾ ਆਪਣੇ ਦਾ ਪਹਿਲਾਂ ਸ਼ੌਂਕ ਪੂਰਾ ਕਰੂੰਗਾ ਜੀ ਕਬੱਡੀ ਦਾ, ਕਿਉਂਕਿ ਮੈਨੂੰ ਭਾਜੀ ਬੜਾ ਸ਼ੌਂਕ ਹੁੰਦਾ ਕਿਸੇ ਦੂਜੇ ਬੰਦੇ ਨੂੰ ਅੱਗੇ ਵੱਧਦਾ ਹੋਇਆ ਦੇਖ ਕੇ। ਆਪਣਾ ਜੇ ਕਹਿੰਦੇ ਹੁੰਦੇ ਨਾ ਆਪਾਂ ਕਿਸੇ ਨੂੰ ਦੇਖ ਕੇ ਸੜੀਏ, ਕਿਸੇ ਨੂੰ ਵੀ ਲਾ ਲਓ, ਜਾਂ ਮੇਰੇ ਨਾਲ ਦੇ ਜਿਹੜੇ ਵਧੀਆ ਮੇਰੀ ਉਮਰ ਦੇ ਮੁੰਡੇ ਅੱਗੇ ਮੁਕਾਮ ਤੇ ਵਧੀਆ ਪਹੁੰਚ ਗਏ ਆ, ਹਨਾ ਜੀ, ਤੇ ਉਹਨਾਂ ਦਾ ਵੀ ਨਾਮ ਨਹੀਂ ਲੈਣਾ ਚਾਹੁੰਦਾ, ਉਹ ਵੀ ਮੇਰੇ ਨਾਲ ਘੰਟਾ ਘੰਟਾ ਫੋਨ ਤੇ ਗੱਲ ਕਰਦੇ ਸੀ, ਭਾਜੀ ਦੱਸੋ ਕਲਾਕਾਰੀ ਇੱਦਾਂ ਇੱਦਾਂ, ਹਨਾ ਜੀ। ਉਹ ਹੁਣ ਅੱਜ ਕੱਲ੍ਹ ਫੋਨ ਨਹੀਂ ਚੱਕ ਰਹੇ ਸੀ ਮੇਰਾ, ਫਿਰ ਆਪਾਂ ਸਾਈਡ ਤੇ ਹੋ ਗਏ ਨਾ ਸਾਰਿਆਂ ਤੋਂ ਭਾਜੀ, ਸਾਰਿਆਂ ਤੋਂ ਸਾਈਡ ਤੇ ਹੋ ਗਏ। ਮੈਂ amritsar ਦੀ ਧਰਤੀ 'ਚ ਪੈਰ ਪਾਇਆ ਭਾਜੀ ਆਪਾਂ ਹੁਣ।
ਲੁਧਿਆਣੇ ਤੁਸੀਂ ਇੰਨਾ ਕੁਝ ਕੀਤਾ ਹੋਊਗਾ, ਫਿਰ amritsar ਆਏ?
ਹਾਂਜੀ ਭਾਜੀ, ਮੈਂ ਲੁਧਿਆਣੇ, ਜਲੰਧਰ ਵੀ ਮੈਂ ਸਿੰਗਰ ਕੋ ਕਿਸੇ ਕੋ ਰਿਹਾ ਜੀ, ਤੇ ਬਾਕੀ ਮੈਂ ਲੁਧਿਆਣੇ ਏਰੀਏ 'ਚ ਵੀ ਸਿੰਗਰਾਂ ਨਾਲ ਜਾਂਦਾ ਰਿਹਾ ਜੀ, ਚੰਡੀਗੜ੍ਹ ਵਾਲੀ ਸਾਈਡ ਵੀ ਜਾਂਦਾ ਰਿਹਾ ਜੀ। ਇੱਦਾਂ ਹੀ ਭਾਜੀ ਬਸ ਵੀ ਆਪਾਂ ਧੱਕੇ ਧੁੱਕੇ ਖਾਧੇ, ਲੇਬਰ ਵੀ ਕੀਤੀ ਜੀ, ਮੈਂ ਕੰਮ ਵੀ ਕੀਤੇ, ਦਿਹਾੜੀਆਂ ਵੀ ਕੀਤੀਆਂ, ਸਾਰੇ ਕੰਮ ਕੀਤੇ। ਦੇਖੋ ਮਾੜੇ ਸਮੇਂ 'ਚ ਭਾਜੀ ਇਹ ਆ ਵੀ ਮੰਗ ਕੇ ਨਹੀਂ ਖਾਧਾ, ਕੰਮ ਕਰਨਾ ਪੈਂਦਾ ਜੀ, ਹਨਾ ਜੀ।
ਇੱਕ ਸਪੀਕਰ ਲੈ ਕੇ ਤੁਸੀਂ ਇੱਥੇ ਜਾਂਦੇ ਹੋ ਹਰ ਜਗ੍ਹਾ ਦੇ ਉੱਤੇ, ਇਹ ਕਿੱਥੋਂ ਆਇਆ?
ਇਹ ਭਾਜੀ ਇੱਦਾਂ ਆ ਜੀ, ਮੈਂ ਤਾਂ 3 ਮਹੀਨੇ ਕੰਮ ਦੇ ਬੇਸ ਤੇ ਆਇਆ ਸੀਗਾ। ਕਰਨੀ ਮੈਂ ਕਲਾਕਾਰੀ ਸੀਗੀ, ਮੈਂ ਕਰਨੀ ਸੀ ਚੌਥੇ ਪੰਜਵੇਂ ਮਹੀਨੇ 'ਚ ਸਟਾਰਟ। ਮੈਂ ਇਹ ਸੋਚ ਕੇ ਆਇਆ ਵੀ ਚੱਲ ਮੈਂ ਆਪਣੀ ਪੈਸੇ ਕਮਾ ਕੇ, ਮਿਹਨਤ ਕਰਕੇ, ਪੈਸੇ ਜੋੜ ਕੇ, ਸਪੀਕਰ ਲੈ ਕੇ ਮੈਂ ਫਿਰ ਗਾਉਣਾ ਸਟਾਰਟ ਕਰਨਾ। ਕਿਉਂਕਿ ਮੈਂ ਸੋਚਿਆ ਵੀ ਮੈਂ ਕੁਛ ਬਣਨਾ, ਹਨਾ ਜੀ, ਤੇ ਮੈਂ ਜ਼ਰੂਰ ਬਾਬਾ ਅੱਗੇ ਜ਼ਰੂਰ ਸੁਣੂਗਾ, ਹਨਾ ਜੀ।
ਤੇ ਫਿਰ ਆਇਆ ਜੀ, 3 ਮਹੀਨੇ ਲਾਏ, ਕਿਸੇ ਬੰਦੇ ਨਾਲ ਲੇਬਰ ਕੀਤੀ ਜੀ, ਕੰਮ ਕੀਤਾ ਆਟੋ ਰਿਕਸ਼ੇ ਦਾ। ਉਹ ਭਾਜੀ ਚਲੋ ਆਪਣੀ ਜਗ੍ਹਾ ਤੇ ਸਹੀ ਆ, ਹਨਾ ਜੀ, ਹੁੰਦੀ ਮਜਬੂਰੀ, ਚਲੋ ਉੱਥੇ ਨਹੀਂ ਮੇਰਾ ਸੈੱਟ ਬੈਠਿਆ ਕੰਮ, ਹਨਾ ਜੀ। ਤੇ ਫਿਰ ਜਾ ਕੇ ਭਾਜੀ ਇੱਕ ਕੁੜੀ ਆ amritsar ਤੋਂ ਹੀ ਇੱਥੋਂ, ਤੇ ਉਹਨੇ ਮੇਰੀ ਹੈਲਪ ਕੀਤੀ ਜੀ, ਇਹ ਗੁਰਮੀਤ ਕੌਰ ਕੁੜੀ ਦਾ ਨਾਮ ਜੀ। ਤੇ ਉਹਨੇ ਫਿਰ ਮੈਨੂੰ ਸਪੀਕਰ ਲੈ ਕੇ ਦਿੱਤਾ ਜੀ। ਤੇ ਫਿਰ ਮੈਨੂੰ ਇੱਕ ਉਹਨਾਂ ਨੇ ਰੈਂਟ ਤੇ ਰੂਮ ਲੱਭ ਕੇ ਲੈ ਕੇ ਦਿੱਤਾ, ਹਨਾ ਜੀ, ਮੈਨੂੰ ਸ਼ਿਫਟ ਕੀਤਾ। ਦੇਖੋ ਜੀ, ਜਿਹੜੇ ਬੰਦੇ ਤੱਕ ਆਸ ਰੱਖੀ ਸੀ ਭਾਈ, ਉਹਨਾਂ ਨੇ ਤਾਂ ਮੇਰਾ ਕੁਝ ਨਹੀਂ ਸੋਚਿਆ ਜੀ। ਇੱਕ ਰੱਬ ਨੇ, ਉਹ ਦੇਖ ਲਓ, ਕੁੜੀ ਨੂੰ ਮੇਰੇ ਲਈ ਰੱਬ ਬਣ ਕੇ ਆਈ, ਹਨਾ ਜੀ, ਆਪਾਂ ਉਹਦੇ ਇੱਜ਼ਤ ਬੜੀ ਕਰਦੇ ਹਾਂ ਜੀ। ਤੇ ਉਹ ਰੱਬ ਬਣ ਕੇ ਆਈ ਜ਼ਿੰਦਗੀ 'ਚ ਭਾਜੀ। ਉਹਨੇ ਮੈਨੂੰ ਵੀ ਮੇਰੇ ਜਿਹੜਾ ਵੀ ਆ ਸਟਰਗਲ ਦੇ ਗਾਇਕੀ ਦੇ ਵਿੱਚ, ਮਤਲਬ ਅਸਲ ਗਾਇਕੀ 'ਚ ਉਹਨੇ ਪਾਇਆ ਜੀ ਮੈਨੂੰ, ਸੱਚ ਦੱਸਾਂ ਜੀ। ਗਾਉਣਾ ਮੈਂ ਭਾਵੇਂ ਜਿੰਨੇ ਸਾਲ ਮਰਜ਼ੀ ਹੋ ਗਏ ਗਾਉਂਦੇ ਨੂੰ ਭਾਈ, ਉਹਦਾ ਤਾਂ ਇੱਕ ਪੰਜੀ ਦਾ ਮੁੱਲ ਨਹੀਂ ਪਿਆ ਭਾਜੀ ਮੇਰਾ, ਸਹੀ ਗੱਲ ਦੱਸਾਂ ਜੀ।
ਕੋਈ ਗੀਤ ਹੋਰ ਸੁਣਾਉਣਾ ਚਾਹੋ ਮਾਸਟਰ ਸਲੀਮ ਜਾਂ ਫਿਰ ਹੋਰ ਵੀ ਜਿਹੜੇ ਕਈ ਗਾਇਕ?
ਹਾਂਜੀ ਭਾਜੀ, ਜ਼ਰੂਰ ਸੁਣਾਵਾਂਗੇ ਮਾਸਟਰ ਸਲੀਮ ਜੀ ਦਾ। ਇਹ ਕਹਿੰਦਾ, ਅੱਜ ਬੜੇ ਚਿਰਾਂ ਬਾਅਦ ਹੋ ਸਾਡੀ ਆ ਗਈ ਕਿਵੇਂ ਯਾਦ, ਮੂੰਹੋਂ ਬੋਲ ਕੇ ਤੇ ਦੱਸ ਹੋਏ, ਬੋਲ ਕੇ ਤੇ ਦੱਸ ਕਿ ਤੂੰ ਲੈਣ ਆਈ ਏ। ਦੁੱਖ ਦੇਣੀ ਏ ਨੀ ਕਿਹੜਾ ਦੁੱਖ ਦੇਣ ਆਈ ਏ, ਸਾਨੂੰ ਹੋਰ ਕਿਹੜਾ ਨਵਾਂ ਹਾਂ ਦੁੱਖ ਦੇਣ ਆਈ ਏ। ਹਾਂ ਬਲਾ ਜੀ।
ਬਹੁਤ ਵਧੀਆ ਜੀ। ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਜ਼ਰੂਰ ਗਾਇਕੀ ਦਾ ਸ਼ੌਂਕ ਹੈਗਾ, ਵੱਡਾ ਸਿੰਗਰ ਬਣਨਾ ਚਾਹੁੰਦੇ ਨੇ ਵਿੱਕੀ ਸਾਹਿਬ, ਲੇਕਿਨ ਹਾਲਾਤ, ਤਕਦੀਰ ਨੇ ਜਿਹੜਾ ਹਾਲੇ ਤੱਕ ਕੋਈ ਵੀ ਸਾਥ ਨਹੀਂ ਦਿੱਤਾ। ਲੇਕਿਨ ਅਸੀਂ ਜ਼ਰੂਰ ਆਸ ਕਰਦੇ ਹਾਂ ਕਿ ਜਿਹੜੇ ਵੀ ਦਰਸ਼ਕ ਇਹ ਵੀਡੀਓ ਦੇਖ ਰਹੇ ਨੇ, ਜਿਹੜੇ ਵੀ ਇੰਡਸਟਰੀ ਤੋਂ ਇਹ ਵੀਡੀਓ ਦੇਖ ਰਹੇ ਨੇ, ਤਾਂ ਜ਼ਰੂਰ ਇਸ ਵੀਰ ਤੱਕ ਪਹੁੰਚ ਕਰੋ ਤਾਂ ਜੋ ਇਸ ਦਾ ਵੀ ਜਿਹੜਾ ਸੁਪਨਾ ਪੂਰਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।